ਮਾਰਨਿੰਗ ਸਾਰਿਆਂ ਨੂੰ, ਗੁੱਡ ਮਾਰਨਿੰਗ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਤੰਦਰੁਸਤ ਹੋਵੋਗੇ। ਗੁੱਡ ਮਾਰਨਿੰਗ ਕਰ ਦੋ, say good morning.
Good morning.
Good morning friends. And ਜੇਕਰ ਕੋਈ ਚੈਨਲ ਤੇ ਨਹੀਂ, ਹਾਂਜੀ, ਫੋਟੋ ਵੀ ਖਿੱਚਦੇ ਨੇ। ਜੇਕਰ ਕੋਈ ਸਾਡੇ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਖਿੱਚਦੇ ਹਾਂ ਜੀ, ਫੋਟੋ ਖਿੱਚਣੀ ਹੈ ਪਹਿਲਾਂ ਤਾਂ ਵਲੌਗ ਬਣਾਈਏ। ਲਓ ਲਓ ਜੀ, ਉੱਠਦਿਆਂ ਸਾਰ ਕਹਤਾ ਅੱਜ ਛੁੱਟੀ ਜਪਜੋਤ ਸਿੰਘ ਬਰਾੜ ਨੂੰ, ਹੌਲੀਡੇ ਹੈ ਐਂਡ ਸੈਚਰਡੇ ਸੰਡੇ ਦੀ ਤੈਨੂੰ ਹੁੰਦੀ ਹੈ। ਹੈਂ, ਫੋਟੋ ਖਿੱਚਣੀ, ਦੂਜੇ ਕੈਮਰਾ ਕਰਕੇ ਫੋਟੋ ਖਿੱਚੋ ਕਹਿੰਦਾ। ਓਕੇ, ਖਿੱਚਦੇ ਖਿੱਚਦੇ। ਬਰਾੜ ਸਾਹਿਬ ਬੈਠੇ ਉੱਪਰ। ਹੁਣ ਬਰਾੜ ਸਾਹਿਬ ਦੀ ਛੁੱਟੀ ਹੈ ਅੱਜ, ਪਰ ਨਹਾਈ ਨਹੀਂ ਉਸੇ ਟਾਈਮ ਹੀ ਕਰਨੀਆਂ ਨੇ ਸਾਰਾ ਕੁਝ। ਚਲੋ ਜੀ, ਬਰਾੜ ਸਾਹਿਬ ਦੇ ਲਿਆਉਂਦੇ ਆ ਕੱਪੜੇ ਕੱਢ ਕੇ ਤੇ ਫਿਰ ਕਰਦੇ ਆ ਜੂੜਾ। ਤੇ ਕਿਉਂਕਿ ਰੂਟੀਨ ਤਾਂ ਆਪਾਂ ਉਹੀ ਰੱਖਣਾ ਹੈਗਾ ਸਕੂਲ ਵਾਲਾ ਹੀ, ਕਿਉਂਕਿ ਫਿਰ ਬੱਚਿਆਂ ਦਾ ਰੂਟੀਨ ਖਰਾਬ ਹੋ ਜਾਂਦਾ, ਤਾਂ ਹੀ ਅਸੀਂ ਲੇਟ ਨਹੀਂ ਠਾਇਆ ਅੱਜ, ਉਸੇ ਟਾਈਮ ਤੇ ਠਾਤਾ। ਤੇ ਹੁਣ ਆਪਾਂ ਇਹਦੇ ਕੱਪੜੇ ਕੱਢਦੇ ਆ ਤੇ ਇਹਦਾ ਜੂੜਾ ਕਰਕੇ ਨਹਾਈ ਨੂੰ ਹੀ ਕਰਦੇ ਆ।
ਠੀਕ ਆ।
ਚਲਾ ਚੱਕੀ ਜਾਂਦਾ। ਹਾਂਜੀ, ਤੇ ਲਓ ਜੀ, ਹੁਣ ਆਪਾਂ ਆ ਗਏ ਸੀ ਕਿਚਨ ਦੇ ਵਿੱਚ ਐਂਡ ਜਪਜੋਤ ਸਿੰਘ ਬਰਾੜ ਨਹਾ ਧੋ ਕੇ ਹੋ ਗਏ ਸੀ ਫ੍ਰੀ, ਕਿਉਂਕਿ ਨਾ ਆਪਾਂ ਇਹਦਾ ਰੂਟੀਨ ਆ ਨਾ ਜਪਜੋਤ ਸਿੰਘ ਦਾ, ਇਹਦੇ ਰੂਟੀਨ ਦੇ ਸ਼ਡਿਊਲ ਵਿੱਚ ਕੋਈ ਚੇਂਜ ਨਹੀਂ ਰੱਖਿਆ, ਚਾਹੇ ਹੌਲੀਡੇ ਆ ਚਾਹੇ ਇਹਨੇ ਸਕੂਲ ਜਾਣਾ, ਆਪਾਂ ਬਿਲਕੁਲ ਸੇਮ ਰੱਖਿਆ। ਕਿਉਂਕਿ ਜਿਸ ਦਿਨ ਸਕੂਲ ਜਾਣਾ ਹੁੰਦਾ, ਜਿਸ ਟਾਈਮ ਤੇ ਉੱਠਦਾ, ਫਿਰ ਉਸੇ ਟਾਈਮ ਤੇ ਅਸੀਂ ਹੌਲੀਡੇ ਵਾਲੇ ਦਿਨ ਵੀ ਉਸੇ ਟਾਈਮ ਤੇ ਉਠਾਉਂਦੇ ਹਾਂ। ਬੱਚੇ ਦਾ ਸ਼ਡਿਊਲ ਖਰਾਬ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਵੇਂ ਹੁਣ ਸੰਡੇ ਦੀ ਛੁੱਟੀ ਹੋ ਗਈ, ਮੰਡੇ ਨੂੰ ਸਕੂਲ ਜਾਣਾ, ਫਿਰ ਉਹ ਰੂਟੀਨ ਬੱਚਾ ਝਿਜਕਦਾ, ਮਤਲਬ ਉੱਠਣਾ ਨਹੀਂ ਚਾਹੁੰਦਾ, ਉਹਨੂੰ ਨੀਂਦ ਹੋਰ ਆਉਂਦੀ, ਉਹਨੂੰ ਇਦਾਂ ਹੁੰਦਾ। ਫਿਰ ਜੇ ਇੱਕੋ ਰੂਟੀਨ ਤੇ ਹੋਵੇ ਫਿਰ ਬੱਚੇ ਦੀ ਹੈਬਿਟ ਬਣ ਜਾਂਦੀ। ਹੁਣ ਉਸੇ ਟਾਈਮ ਇਹ ਆਪਣੇ ਆਪ ਹੀ ਕਹਿ ਦਿੰਦਾ ਟਾਈਮ ਹੋ ਗਿਆ ਮੇਰਾ ਉੱਠਣ ਦਾ ਸੁਬਾਹ ਮਾਰਨਿੰਗ ਤੇ, ਫਿਰ ਆਪਣੇ ਆਪ ਹੀ ਸਗੋਂ ਕਹਿ ਦਿੰਦਾ ਮੇਰਾ ਟਾਈਮ ਹੋ ਗਿਆ ਉੱਠਣ ਦਾ। ਤੇ ਇਸ ਕਰਕੇ ਇਹਦਾ ਰੂਟੀਨ ਅਸੀਂ ਚਾਹੇ ਹੌਲੀਡੇ ਹੋਵੇ ਚਾਹੇ ਸਕੂਲ ਜਾਣਾ, ਰੂਟੀਨ ਅਸੀਂ ਬਿਲਕੁਲ ਸੇਮ ਰੱਖਿਆ। ਖਾਣ ਪੀਣ ਤੋਂ ਲੈ ਕੇ ਨਹਾਉਣ ਤੱਕ ਇਹਦਾ ਸਾਰਾ ਰੂਟੀਨ ਸੇਮ ਹੀ ਰਹਿੰਦਾ। ਤੇ ਇੱਥੇ ਮੈਂ ਬਣਾਉਣ ਲੱਗੀ ਸੀ ਖਾਣਾ ਤੇ ਮੈਂ ਇਹਨੂੰ ਬ੍ਰੇਕਫਾਸਟ ਵੀ ਸੇਮ ਟਾਈਮ ਤੇ ਕਰਵਾਉਂਗੀ। ਤੇ ਚਲੋ ਜੀ, ਮਿਲਦੇ ਹਾਂ ਨੈਕਸਟ ਕਲਿੱਪ ਦੇ ਨਾਲ। ਹਨੇਰੀ ਆਈ ਜਾਂਦੀ ਹੈ ਇਸ ਤਾਂ। ਮੈਂ ਪਾਣੀ ਛਿੜਕਦਾ ਉਹਦੇ ਨਾਲ ਪਾਈਪ ਨਾਲ, ਲਾਈਟ ਹੈ ਨਹੀਂ ਨਾ, ਨਹੀਂ ਪਾਣੀ ਛਿੜਕ ਦਿੰਦੇ। ਕਿੰਨੀ ਰੀਨ ਹੋਈ ਪਈ ਆ। ਤੇ ਮੈਂ ਧਰਨੀ ਸੀ ਜੀ ਅੱਜ ਆਪਾਂ ਨੂੰ ਟਿਊਸ਼ਨ ਸਕੂਲ ਮਾਰਨਿੰਗ ਪੜ੍ਹਾਈ ਸੀ, ਤੇ ਹੁਣ ਆਪਾਂ ਨਾ ਧਰਨੀ ਸੀ ਸਬਜ਼ੀ ਭੱਜੀ ਕੋਈ, ਫਿਰ ਜਪਜੋਤ ਨੂੰ ਬਹਿ ਕੇ ਪੜ੍ਹਾਵਾਂਗੇ ਆਪਾਂ ਫਿਰ। ਤੇ ਮੇਰਾ ਇਰਾਦਾ ਆਪਾਂ ਸਬਜ਼ੀ ਧਰ ਦਈਏ ਜੀ। ਇੱਥੇ ਆ ਗਈ ਸੀ, ਮੈਨੂੰ ਲੱਗਦਾ ਮੈਂ ਚਾਰ ਕੁ ਵਜੇ ਦੇ ਕਰੀਬ ਸ਼ਾਇਦ ਆ ਗਈ ਸੀ ਬਾਹਰ। ਤੇ ਇੱਥੇ ਹੁਣ ਅੱਜ ਆਪਾਂ ਬਣਾਉਣ ਲੱਗੇ ਹਾਂ ਕੜੀ ਦੀ ਪ੍ਰੈਪਰੇਸ਼ਨ ਕਰ ਰਹੇ ਹਾਂ। ਤੇ ਕੜੀ ਅੱਜ ਆਪਾਂ ਨਾਰਮਲ ਬਣਾਵਾਂਗੇ, ਸਿੰਪਲ ਤਰੀਕੇ ਦੇ ਨਾਲ ਹੀ ਬਣਾਵਾਂਗੇ, ਕੋਈ ਪਕੌੜਿਆਂ ਵਾਲੀ ਨਹੀਂ ਬਣਾਉਣੀ। ਤੁਹਾਨੂੰ ਪਤਾ ਇੱਕ ਤਾਂ ਹੈ ਗਰਮੀ, ਇੱਕ ਤੁਹਾਨੂੰ ਪਤਾ ਆਇਲੀ ਥੋੜ੍ਹਾ ਜਿਹਾ ਆਪਣਾ ਬੰਦ ਹੀ ਹੈਗਾ। ਸੋ ਆਪਾਂ ਸਿੰਪਲ ਤੜਕੇ ਵਾਲੀ ਬਟ ਸਿੰਪਲ ਤਰੀਕੇ ਨਾਲ ਬਣਾਵਾਂਗੇ, ਜਿਹਦੇ ਨਾਲ ਕੋਈ ਨੁਕਸਾਨ ਵੀ ਨਾ ਹੋਵੇ। ਤੇ ਬਹੁਤ ਜੀ ਕਰ ਰਿਹਾ ਸੀ ਕਾਫੀ ਟਾਈਮ ਬਾਅਦ ਆਪਾਂ ਜਿਹੜੀ ਕੜੀ ਖਾਣੀ ਸੀ, ਸੋ ਮੈਂ ਅੱਜ ਪ੍ਰੈਫਰ ਕੀਤਾ ਕਿ ਆਪਾਂ ਕੜੀ ਬਣਾਉਣੇ ਹੋਰ ਸਬਜ਼ੀਆਂ ਨੂੰ ਛੱਡ ਕੇ। ਤੇ ਬਹੁਤ ਟਾਈਮ ਬਾਅਦ ਬਣਾਉਣ ਲੱਗੇ ਅੱਜ ਆਪਾਂ ਜੀ ਕੜੀ। ਤੇ ਕੜੀ ਆਪਾਂ ਅੱਜ ਪਕੌੜੇ ਵਾਲੀ ਨਹੀਂ ਬਣਾਉਣੀ, ਅੱਜ ਆਪਾਂ ਬਣਾਉਣੀ ਆ ਸਿੰਪਲ ਤੜਕੇ ਵਾਲੀ ਬਣਾਵਾਂਗੇ, ਕਿਉਂਕਿ ਪਕੌੜੇ ਵਾਲੀ ਜੇ ਮੈਂ ਬਣਾਉਣੀ ਹੁੰਦੀ ਤਾਂ ਮੈਂ ਸੁਬਹ ਹੀ ਬਣਾ ਲੈਣੀ ਸੀ। ਸੋ ਆਪਾਂ ਸਿੰਪਲ ਕੜੀ ਬਣਾਵਾਂਗੇ, ਥੋੜੀ ਜਿਹੀ ਬਣਾਵਾਂਗੇ, ਬਾਹਲੀ ਥੋੜੀ ਵੀ ਨਹੀਂ ਬਣਾਉਂਦੇ, ਟੇਸਟੀ ਬਣਦੀ ਹੈ। ਤੇ ਤੜਕੇ ਵਾਲੀ ਬਣਾਵਾਂਗੇ, ਆਲੂ, ਪਿਆਜ਼, ਟਮਾਟਰ, ਹਰੀ ਮਿਰਚ, ਇਹਨਾਂ ਦਾ ਤੜਕਾ ਲਗਾ ਕੇ ਬਹੁਤ ਟੇਸਟੀ ਲੱਗਦੀ ਹੈ। ਹੌਲੀ ਬੋਲੋ। ਇਸ ਤੋਂ ਬਾਅਦ ਫਿਰ ਇਹਨਾਂ ਨੂੰ ਪੜ੍ਹਾਵਾਂਗੇ, ਜਪਜੋਤ ਨੂੰ ਓਰਲ ਵਰਕ ਕਰਵਾਵਾਂਗੇ। ਸਕੂਲ ਦੀ ਤਾਂ ਹੌਲੀਡੇ ਆ, ਓਰਲ ਵਰਕ ਕਰਵਾ ਦਾਂਗੇ ਇਹਨੂੰ। ਤੇ ਮੌਸਮ ਬਹੁਤ ਖਰਾਬ ਹੈ ਅੱਜ, ਹਨੇਰੀ ਵਾਲਾ ਹੋਇਆ ਪਿਆ, ਹੋ ਸਕਦਾ ਕਿਤੇ ਬਾਰਿਸ਼ ਬੁਰਸ਼ ਦਾ ਵੀ ਲੱਗ ਰਿਹਾ ਮੈਨੂੰ ਕਿਤੇ, ਜਿਵੇਂ ਮੀਂਹ ਵਾਲਾ ਮੌਸਮ ਹੁੰਦਾ ਨਾ ਬਣਿਆ। ਆਪਣੇ ਤੇ ਤੇ ਹਨੇਰੀ ਆ। ਲੋ ਆ ਗਾਂ ਵੀ ਨਾ ਟਾਈਮ ਨਾਲ ਹੀ ਰਿੰਗਣ ਬਹਿ ਜਾਂਦੀ ਹੈ। ਬਹੁਤ ਟਾਈਮ ਹੋ ਗਿਆ ਸਾਨੂੰ ਕੜੀ ਖਾਧੀ ਨੂੰ ਤੇ ਅੱਜ ਕਾਫੀ ਦਿਨਾਂ ਬਾਅਦ ਬਣਾਉਣੀ ਆ। ਅੱਜ ਉਹ ਵੀ ਮੈਂ ਨਾ ਵੈਸੇ ਤਾਂ ਪਿਆ ਸੀ ਛੋਲੀਆ ਕੱਢਿਆ, ਤੇ ਫਿਰ ਮੇਰਾ ਮਨ ਜਿਹਾ ਕੀਤਾ, ਮੈਂ ਕਿਹਾ ਮੈਂ ਨਾ ਅੱਜ ਨਾ ਕੜੀ ਖਾਂਦੇ ਆ। ਤੜਕੇ ਵਾਲੀ ਕੜੀ ਕੜੀ ਸਵਾਦ ਲੱਗਦੀ ਹੈ, ਪਕੌੜੇ ਵਾਲੀ ਆਪਦੀ ਜਗ੍ਹਾ ਹੁੰਦੀ, ਪਰ ਪਕੌੜੇ ਤੁਹਾਨੂੰ ਪਤਾ ਤਲਿਆ ਹੋ ਜਾਊਗਾ ਨਾ ਜ਼ਿਆਦਾ, ਤਾਂ ਕਰਕੇ ਮੈਂ ਪਕੌੜੇ ਵਾਲੀ ਕੜੀ ਨਹੀਂ ਬਣਾਉਣੀ, ਸਿੰਪਲ ਕੜੀ ਬਣਾਉਂਗੀ। ਜਪਜੋਤ ਪੜ੍ਹ ਲਾ ਬੇਟਾ, ਦਾਦੂ ਕੋਲੋਂ ਪੜ੍ਹ ਲਾ, ਬੁੱਕ ਰੀਡਿੰਗ ਕਰੋ ਸਾਰਾ, ਫਰੂਟਸ ਨੇਮ ਵੀ ਕਰੋ, ਵੈਜੀਟੇਬਲਸ ਨੇਮ ਵੀ ਕਰੋ। ਤੇ ਆਪਾਂ ਕੜੀ ਬਣਾਵਾਂਗੇ ਲੱਸੀ ਦੀ, ਤੇ ਲੱਸੀ ਲੈ ਕੇ ਆਉਣੀ ਮੈਂ। ਲਓ ਜੀ, ਇਹ ਹੈਗੀ ਲੱਸੀ, ਇੰਨੀ ਕੁ ਰੱਖ ਦਿੰਦੇ ਆਪਾਂ। ਲਓ ਜੀ, ਹਨੇਰੀ ਦਾ ਵੱਟ ਕੱਢੀ ਜਾਂਦੀ, ਸੱਚੀ ਦੱਸਾਂ ਤਾਂ ਬਾਹਲੀ ਆਈ ਜਾਂਦੀ ਹੈ ਨਜਾਇਜ਼। ਵਿੱਚ ਵੀ ਡਿੱਗੂਗੀ ਮੈਨੂੰ ਲੱਗਦਾ, ਢੱਕਣਾ ਇਹਨੂੰ ਹਨਾ ਸਮਾਨ ਨੂੰ ਸਾਰੇ ਨੂੰ। ਲਓ ਜੀ, ਤੇਲ ਹੋ ਗਿਆ ਗਰਮ, ਤੇਲ ਹੋ ਗਿਆ ਗਰਮ, ਵਿੱਚ ਪਾਵਾਂਗੇ ਜੀਰਾ। ਘੱਟ ਤੇ ਕਰ ਦਾਂਗੇ ਆਪਾਂ ਗੈਸ।
ਲਓ ਜੀ, ਨਾਲ ਹੀ ਪਾਵਾਂਗੇ ਰਾਈ ਥੋੜੀ ਜਿਹੀ। ਨਾਲ ਹੀ ਸਾਰਾ ਲਓ ਜੀ, ਇੱਧਰ ਮੈਂ ਨਾ ਲੱਸੀ ਦੇ ਵਿੱਚ ਪਾ ਲਿਆ ਹੈਗਾ ਪਾਣੀ ਐਂਡ ਇਹਦੇ ਵਿੱਚ ਪਾਵਾਂਗੇ ਵੇਸਣ, ਜਿੰਨੀ ਤੁਹਾਨੂੰ ਵੇਸਣ ਦੀ ਲੋੜ ਆ। ਜਿੰਨੀ ਤੁਹਾਨੂੰ ਵੇਸਣ ਦੀ ਲੋੜ ਆ ਓਨਾ ਵੇਸਣ ਪਾ ਲਓ। ਠੀਕ ਹੈ ਜੀ। ਲਓ ਜੀ, ਵੇਸਣ ਮੇਰਾ ਛਾਣਿਆ ਹੋਇਆ ਸੀ। ਇਹਨੂੰ ਆਪਾਂ ਵੇਸਣ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਨਾ ਫੈਂਟਣ ਦੇ ਨਾਲ ਫੈਂਟ ਲਾਂਗੇ। ਲਓ ਜੀ, ਇਹਦੇ ਵਿੱਚ ਸਾਰੇ ਮਸਾਲੇ ਵੀ ਪਾਵਾਂਗੇ। ਨਮਕ ਆਪਾਂ ਥੋੜਾ ਉੱਧਰ ਪਾਇਆ, ਥੋੜਾ ਇੱਧਰ ਪਾਵਾਂਗੇ। ਲਓ ਜੀ, ਲਾਲ ਮਿਰਚ, ਹਲਦੀ, ਮਸਾਲਾ। ਲਓ ਜੀ, ਇਹ ਜਿਹੜਾ ਮਿਕਸਚਰ ਹੈ ਇਹ ਪਾਵਾਂਗੇ ਆਪਾਂ ਕੜੀ ਦੇ ਵਿੱਚ। ਇਹਨੂੰ ਢੱਕ ਕੇ ਰੱਖ ਦਿੰਦੇ ਹਾਂ। ਠੀਕ ਹੈ ਜੀ। ਚਲੋ ਜੀ, ਇਹਨੂੰ ਦਿੱਤਾ ਢੱਕ ਆਪਾਂ ਤੇ ਓਨਾ ਚਿਰ ਆਪਾਂ ਇੱਧਰ ਦੇਖਦੇ ਹਾਂ ਬਣਦੀ ਹੈ। ਪੰਜ ਮਿੰਟ ਹੋਰ ਸੇਕ ਲਵਾਵਾਂਗੇ ਆਪਾਂ।
ਲਓ ਜੀ, ਚੈੱਕ ਕਰਦੇ ਹਾਂ। ਲਓ ਜੀ, ਮਸਾਲਾ ਆਪਣਾ, ਜਿਹੜੇ ਪਿਆਜ਼ ਆ, ਆਲੂ, ਹਰੀ ਮਿਰਚ, ਟਮਾਟਰ ਵਧੀਆ ਪੱਕ ਗਏ। ਥੋੜੇ ਜਿਹੇ ਬਾਹਲੇ ਨਹੀਂ ਪਕਾਉਣੇ, ਕਿਉਂਕਿ ਫਿਰ ਆਪਾਂ ਕੜੀ ਵੀ ਜਦੋਂ ਕੱਢਣੀ ਹੈ ਨਾ, ਹਾਂ, ਜਿੰਨੇ ਕੁ ਆਪਾਂ ਨੂੰ ਚਾਹੀਦੇ ਓਨੇ ਕੁ ਪੱਕ ਗਏ, ਮਤਲਬ ਅੱਧੇ ਕੁ, ਬਾਕੀ ਇਹਨੇ ਕੜੀ 'ਚ ਵੀ ਬਣੀ ਜਾਣਾ। ਲਓ ਜੀ, ਹੁਣ ਆਪਾਂ ਕੜੀ ਵਿੱਚ ਪਾ ਦਾਂਗੇ ਆਪਾਂ। ਸਤਨਾਮ ਸ਼੍ਰੀ ਵਾਹਿਗੁਰੂ। ਲਓ ਜੀ, ਹੁਣ ਇਹਨੂੰ ਐ ਕਰ ਦੋ, ਇਹਨੂੰ ਕਰ ਦੋ ਐ। ਲਓ ਜੀ, ਇਹਦੇ ਵਿੱਚੋਂ ਨਾ ਆਪਾਂ ਕੱਢਣੀ ਨਹੀਂ, ਕੜਛੀ ਨਹੀਂ ਕੱਢਣੀ, ਸਿਮ ਤੇ ਕਰ ਦੇ। ਲਓ ਜੀ, ਚੈੱਕ ਕਰੋ ਹਨੇਰੀ, ਹਨੇਰੀ ਤਾਂ ਗੰਦ ਪਾ ਦਿੰਦੀ ਕੀ, ਮੇਰਾ ਤਾਂ ਸਾਰਾ ਫੋਨ ਵੀ ਭਰ ਗਿਆ। ਦੇਖੋ, ਦੇਖੋ ਕੀ ਹਾਲ ਪਾ, ਕਿੰਨਾ ਬੁਰਾ ਹਾਲ ਕਰਤਾ ਹਨੇਰੀ ਨੇ। ਮੇਰਾ ਤਾਂ ਸਿਰ ਵੀ ਨਹੀਂ ਢਕਿਆ, ਦੇਖੋ ਬੁਰਾ ਹਾਲ ਕਰਤਾ ਹਨੇਰੀ ਨੇ, ਮੇਰਾ ਤਾਂ ਸਿਰ ਵੀ ਨਹੀਂ ਢਕਿਆ, ਮੈਂ ਤਾਂ ਗੰਦਾ ਹੋ ਗਿਆ ਹੋਊਗਾ। ਹੈਲੋ ਨੰਨੂ, ਫਰੈਂਡ ਮੇਰਾ ਨੰਨੂ ਹੈ, ਛੋਨਾ ਹੈ ਪਰ ਮੋਨਾ ਹੈ। ਖੜਾ ਹੋ, ਚਲੋ ਬੁੱਕ ਰੀਡਿੰਗ ਕਰੀਏ। ਚਲੋ ਜੀ, ਇਹਨੂੰ ਹੁਣ ਬੁੱਕ ਰੀਡਿੰਗ ਕਰਾਉਣੇ ਮਿਲਦੇ ਫਿਰ ਤੁਹਾਨੂੰ ਠਹਿਰ ਕੇ ਆਪਾਂ ਕੜੀ ਧਰ ਆਂਦੀ ਹੈ ਤੇ ਉਸ ਤੋਂ ਬਾਅਦ ਦੇਖਦੇ ਕੀ ਬਣਦਾ। ਲਓ ਜੀ, ਅੱਜ ਤਾਂ ਹਨੇਰ ਨੇ ਗੰਦ ਪਾਇਆ, ਦੇਖੋ ਕਿੰਨਾ, ਦੇਖੋ ਕਿੰਨਾ ਆ ਸਾਰਾ ਹਨੇਰੀ ਦਾ ਗੰਦ ਆ, ਇੰਨਾ ਸਾਰਾ ਬੁਰਾ ਹਾਲ ਕਰਤਾ ਇਹ ਤਾਂ ਹਨੇਰੀ ਨੇ ਸਾਰਾ। ਦੇਖੋ ਕਿੰਨਾ ਬੁਰਾ ਹਾਲ ਕਰਤਾ, ਬੁਰਾ ਹਾਲ। ਤੇ ਮੈਂ ਆਈ ਸੀ ਕੜੀ ਚੈੱਕ ਕਰਨ, ਕੜੀ ਆਪਣੀ ਬਿਲਕੁਲ ਰੈਡੀ ਹੋ ਗਈ ਹੈ ਤੇ ਆਪਾਂ ਹੁਣ ਪਾਵਾਂਗੇ ਇਹ 'ਚ ਧਨੀਆ। ਧਨੀਆ ਮੈਂ ਲੈ ਕੇ ਆਉਣੀ ਆ।
ਜਿੱਥੇ ਆਪਣੀ ਕੜੀ ਬਣ ਕੇ ਤਿਆਰ ਹੋ ਗਈ ਸੀ ਤੇ ਆਪਾਂ ਸਿੰਪਲ ਤਰੀਕੇ ਦੇ ਨਾਲ, ਸਿੰਪਲ ਆਮ ਘਰ ਦੇ ਵਿੱਚ ਜਿਹੜੇ ਮਸਾਲੇ ਯੂਜ਼ ਕਰਦੇ ਉਹਨਾਂ ਨੂੰ ਨਾਲ ਆਪਾਂ ਕੜੀ ਬਣਾਈ ਸੀ, ਕੋਈ ਖਾਸ ਮਸਾਲੇ ਨਹੀਂ ਪਾਏ। ਤੇ ਆਪਣਾ ਸਪੈਸ਼ਲ ਮਸਾਲਾ ਫਿਨਿਸ਼ ਹੋਇਆ ਪਿਆ, ਉਹਦੀ ਜਲਦੀ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਵਾਂਗੇ। ਤੁਹਾਨੂੰ ਤੁਸੀਂ ਚਾਹ ਵਾਲੇ ਮਸਾਲੇ ਨੂੰ ਬਹੁਤ ਸਾਰਾ ਪਿਆਰ ਦਿੱਤਾ ਸੀ ਆਪਣੇ ਵਲੌਗ ਨੂੰ, ਸੋ ਇਸੇ ਪ੍ਰਕਾਰ ਆਪਾਂ ਤੁਹਾਡੇ ਲਈ ਉਹ ਵੀ ਚਾਹ ਦੂਜਾ ਸਬਜ਼ੀ ਵਾਲਾ ਮਸਾਲਾ ਸਪੈਸ਼ਲ ਦੀ ਵੀ ਆਪਾਂ ਵੀਡੀਓ ਛੇਤੀ ਲੈ ਕੇ ਆਵਾਂਗੇ ਤੇ ਮਿਲਦੇ ਤੁਹਾਨੂੰ ਨੈਕਸਟ ਕਲਿੱਪ ਦੇ ਨਾਲ।
ਲਓ ਜੀ, ਮਿੰਟ ਦੋਵਾਂ ਦੀ ਗੱਲ ਹੈ, ਬਸ ਅੰਦਰ ਬਿਠਾ ਕੇ ਰੋਟੀ ਖਵਾ ਰਹੇ ਨੇ। ਲਾਈਟ ਨਹੀਂ ਆਈ ਸਾਡੇ ਸਵੇਰ ਦੀ, ਹਨੇਰ ਕਰਕੇ ਜਮਾ ਹੀ ਨਹੀਂ ਛੱਡੀ ਉਹਨਾਂ ਨੇ, ਸੁਬਾਹ ਦੀ ਲਾਈਟ ਗਈ। ਵਾਈਫਾਈ ਵੀ ਬੰਦ ਹੋ ਗਿਆ ਹੁਣ ਤਾਂ, ਵਾਈਫਾਈ ਵੀ ਜਵਾਬ ਦੇ ਗਿਆ ਸੱਚੀ ਦੱਸਾਂ। ਜਦੋਂ ਲਾਈਟ ਚਲੀ ਜਾਂਦੀ ਨਾ ਸਾਡੇ, ਫਿਰ ਵਾਈਫਾਈ ਦੀ ਰੇਂਜ ਵੀ ਘਟ ਜਾਂਦੀ ਹੈ, ਵਾਈਫਾਈ ਚੱਲਦੇ ਨਹੀਂ ਫਿਰ। ਪਿੰਡਾਂ ਦਾ ਪਤਾ ਨਹੀਂ ਕੀ ਨਵੀਂ ਸਿਸਟਮ ਨਹੀਂ ਕਦੇ ਸੁਣਿਆ ਨਹੀਂ ਨਾ, ਲਾਈਟ ਚਲੀ ਜੀ ਤਾਂ ਵਾਈਫਾਈ ਤੇ ਚੱਲਦੀ ਰਹਿੰਦੀ ਇਨਵੇਟਰ ਤੇ, ਬਟ ਸਾਡੇ ਇਨਵੇਟਰ ਤੇ ਨਹੀਂ ਚੱਲਦੇ ਫਿਰ।
ਲਓ ਜੀ ਭਰਾ, ਜਪਜੋਤ ਨੂੰ ਰੋਟੀ ਖਵਾਉਣੀ ਹੈ, ਫਿਰ ਮਿਲਦੇ ਤੁਹਾਨੂੰ। ਜਪਜੋਤ ਤੇ ਆ ਗਈ ਪਾਪਾ ਤੇ ਜਪਜੋਤ ਨੇ ਵਾਹਵਾ ਟਾਈਮ ਤੇ ਰੋਟੀ ਖਾ ਲਈ ਤੇ ਜਪਜੋਤ ਵਾਸਤੇ ਆਇਆ ਗਿਫਟ, ਦੇਖੀਏ ਆਪਾਂ। ਜਪਜੋਤ ਵਾਸਤੇ ਸੈਂਡਲ ਦੇ ਜੋੜੇ ਆਏ ਆ, ਦੇਖਦੇ ਪੁੱਤ। ਸਾਈਜ਼ ਨਹੀਂ ਨਾ ਪਤਾ, ਸਾਈਜ਼ ਵਾਸਤੇ ਲਿਆਂਦੇ ਹੋਣੇ ਪਾਪਾ ਨੇ ਕਿ ਨਹੀਂ, ਇੱਕੋ ਇੱਕੋ ਸਾਈਜ਼ ਦੇ ਵੇਖੀਏ। ਲਓ ਜੀ, ਜਪਜੋਤ ਸਕੂਲ ਵਾਸਤੇ ਸੈਂਡਲ ਹੈ ਨਹੀਂ ਸੀ ਘਰ, ਐਂ ਤਾਂ ਹੈਗੇ ਸੀ। ਵਾਓ, ਕਿੰਨੇ ਸੁੰਦਰ ਹੈ। ਰੁਕ ਜਾਓ, ਪਾ ਕੇ ਦੇਖਾਂਗੇ ਪੁੱਤ। ਇਹ ਸੋਹਣੇ ਆ ਹਨਾ। ਰੁਕ ਜਾ, ਪਾ ਕੇ ਵੇਖ, ਦੂਸਰਾ ਵੀ ਵੇਖ ਲਈਏ ਕਿ ਸਾਈਜ਼ ਇੱਕੋ ਅਲੱਗ-ਅਲੱਗ ਲਿਆਂਦੇ, ਵੇਖਦੇ ਆ ਆਪਾਂ ਕਿ ਦੋ ਜੋੜੇ ਲਿਆ ਕੇ ਦਿੱਤੇ, ਇਹ ਵੀ ਨਹੀਂ ਪਤਾ ਸਾਨੂੰ। ਪਾਪਾ ਦਾ, ਸਾਡੇ ਪਾਪਾ ਦੇ ਖੁੱਲੇ ਖਾਤੇ ਹੀ ਹੈਗੇ। ਹਾਂ, ਦੋ ਜੋੜੇ ਲੱਗਦੇ ਮੈਨੂੰ। ਲਓ ਜੀ, ਜਪਜੋਤ ਦੇ ਤਾਂ ਦੋ ਸੈਂਡਲਾਂ ਦੇ ਜੋੜੇ ਗਿਫਟ ਮਿਲ ਗਏ। ਕਿੰਨਾ ਹੈਪੀ ਹੋ ਤੁਸੀਂ? ਦੋ। Thank you ਕੌਣ ਕਰੇਗਾ ਪਾਪਾ ਨੂੰ? ਕਦੋਂ ਕਰੋਗੇ? ਸ਼ਾਮ ਨੂੰ ਕਰੋਗੇ? ਓਕੇ, ਪਾ ਕੇ ਦੇਖਦੇ ਆ ਜੀ ਅਸੀਂ ਸੈਂਡਲ। ਦੀ ਲਾਟਰੀ ਲੱਗ ਗਈ, ਦੋ ਦੋ ਗਿਫਟ ਮਿਲ ਗਏ ਸੈਂਡਲਾਂ, ਦੋ ਦੋ ਜੋੜੇ, ਦੋ ਜੋੜੇ ਸਕੂਲ ਕੇ ਸੈਂਡਲਾਂ ਦੇ ਆਏ ਨੇ। ਲਓ ਬੇਟਾ, ਸਾਈਜ਼ ਦੇਖਿਓ, ਆ ਸੱਤ ਆ, ਆਹ ਅੱਠ ਆ, ਮੈਨੂੰ ਲੱਗਦਾ ਪਾ ਕੇ ਦੇਖਣੇ ਹੋਣਗੇ ਕਿਹੜੇ ਹੋਣਗੇ, ਫਿਰ ਉਦੋਂ ਬਾਅਦ ਦੂਸਰਾ ਸਾਈਜ਼ ਆ ਜਾਊ। ਲਓ ਜੀ, ਇਹ ਅੱਠ ਆ, ਆਹ ਸੱਤ ਆ, ਦੇਖਦੇ ਆ ਜਿਹੜਾ ਸਾਈਜ਼ ਸੈੱਟ ਆ ਫਿਰ ਉਹ ਰੱਖ ਲਾਂਗੇ, ਉਹਦੇ ਨਾਲ ਦਾ ਸੈਕਿੰਡ ਦੇਖ ਲਾਂਗੇ। ਚਲੋ ਜੀ, ਪਾ ਕੇ ਦੇਖਦੇ ਆ। ਪਾਪਾ ਨੂੰ thank you ਕਰ ਦਿਓ ਪਾਪਾ ਜੀ।
ਕਿਹੜੇ ਆਉਣਗੇ ਉਹ ਪਾ ਕੇ ਵੇਖ।
ਦੇਖਦੇ ਆ ਪਾ ਕੇ।
ਇੱਕ ਸੱਤ, ਇੱਕ ਅੱਠ ਆ ਪੁੱਤ।
ਤੁਰੋ, ਤੁਰ ਕੇ ਦੇਖਦਾ ਮੇਰੇ ਸ- ਇਹ ਵੀ ਅੱਠ ਵੀ ਪਾ ਕੇ ਦੇਖਦੇ ਆ, ਇਹ ਪਾ ਕੇ ਦੇਖਦੇ, ਇਹ ਛੋਟਾ।
ਸੱਤ ਅੱਠ, ਉਹ ਅੱਠ ਹੈ।
ਹਾਂ, ਆਹ ਪਾ ਕੇ ਦੇਖਦੇ ਪੁੱਤ, ਮੈਨੂੰ ਲੱਗਦਾ ਆਹ ਆਉਣਗੇ ਸਹੀ, ਉਹ ਤੇਰੇ ਛੋਟੇ ਲੱਗਦੇ ਮੈਨੂੰ, ਛੋਟੇ ਲੱਗਦੇ।
ਛੋਟੇ ਕੋਈ ਨਾ, ਬਦਲ ਕੇ ਲਿਆਵਾਂ।
ਲੈ ਵੇਖੀਏ। ਲਓ ਜੀ, ਅੱਜ ਨੇ ਤਾਂ ਅੱਜ ਤਾਂ ਜਪਜੋਤ ਦੀ ਤਾਂ ਲੱਗੀ ਲਾਟਰੀ। ਜਪਜੋਤ ਨੂੰ ਤਾਂ ਮਿਲ ਗਿਆ ਅੱਜ ਗਿਫਟ ਦੋ ਸੈਂਡਲਾਂ ਦੇ ਜੋੜੇ। ਤੇ ਹੁਣ ਮੈਂ ਰੋਟੀ ਇਹਨੂੰ ਖਵਾਤੀ ਆ। ਤੇ ਮੌਸਮ ਅੱਜ ਥੋੜਾ ਜਿਹਾ ਹਨੇਰੀ ਨੂਰੀ ਤੇ ਮੌਸਮ ਜਿਵੇਂ ਮੀਂਹ ਵਾਲਾ ਬਣਿਆ ਪਿਆ ਹੈ। ਹਨੇਰੀ ਨੇ ਤਾਂ ਅੱਜ ਵੱਟ ਕੱਢਤੇ, ਗੋਡੇ ਗੋਡੇ ਗੰਦ ਦੇਖੋ, ਐ ਨੁੱਕਰਾਂ 'ਚ ਇਕੱਠਾ ਹੋ ਜਾਂਦਾ ਸਾਰਾ। ਤੇ ਹਵਾ ਬਹੁਤ ਚੱਲੀ ਜਾਂਦੀ ਹੈ, ਪਰ ਲਾਈਟ ਨੇ ਬਹੁਤ ਤੰਗ ਕੀਤਾ। ਸਵੇਰ ਦੀ ਲਾਈਟ ਗਈ ਹੋਈ ਹੈ, ਸਵਾ ਦਸ ਕੇ ਸਾਢੇ ਦਸ ਦੀ ਮੈਨੂੰ ਲੱਗਦਾ ਲਾਈਟ ਗਈ ਆ ਤੇ ਹਜੇ ਤੱਕ ਸਾਡੀ ਲਾਈਟ ਨਹੀਂ ਆਈ। ਸੱਤ ਓ ਕਲੋਕ ਤੋਂ ਉੱਪਰ ਹੋ ਗਿਆ ਟਾਈਮ ਨਾ, ਹਨਾ ਜੀ? ਸੱਤ ਸੱਤ ਹੋ ਗਏ ਪੂਰੇ ਤੇ ਲਾਈਟ ਹਜੇ ਤੱਕ ਆਈ ਨਹੀਂ, ਕਿਉਂਕਿ ਮੌਸਮ ਖਰਾਬ ਹੈ, ਹੋ ਸਕਦਾ ਨਾ ਹੀ ਆਵੇ। ਤੇ ਮੌਸਮ ਅੱਜ ਹਨੇਰੀ ਨੇ ਤਾਂ ਇੱਕ ਗੰਦ ਪਾਤਾ, ਇੱਕ ਲਾਈਟ ਨੇ ਲਹੂ ਪੀਤਾ, ਲਾਈਟ ਨੇ ਬਹੁਤ ਖਰਾਬ ਕੀਤਾ ਅੱਜ। ਤੇ ਚਲੋ ਜੀ, ਹਸਬੈਂਡ ਆ ਗਏ ਸੀ, ਜਪਜੋਤ ਲਈ ਗਿਫਟ ਲੈ ਕੇ ਆਏ ਤੇ ਫਿਰ ਇਹਦੀ ਬੁੱਕ ਨਹੀਂ ਮਿਲੀ, ਲੈਣ ਹੀ ਨਹੀਂ ਗਏ। ਫਿਰ ਉਹ ਬਠਿੰਡੇ ਮਿਲੀ ਸੀ, ਲੈ ਉਹ ਲੈ ਕੇ ਲੈਣ ਨਹੀਂ ਗਏ, ਮੌਸਮ ਖਰਾਬ ਸੀ। ਮੇਰੀ ਤਾਂ ਆਪ ਅੱਖਾਂ ਦੇ ਵਿੱਚ ਨਾ ਮਿੱਟੀ ਜਿਵੇਂ ਪਈ ਹੁੰਦੀ, ਰੈੱਡ ਰੈੱਡ ਹੋ ਗਈਆਂ ਪਈਆਂ। ਹੁਣ ਨਾ ਮੈਂ ਆਈਜ਼ ਵਿੱਚ ਤਾਂ ਮੈਡੀਸਨ ਪਾਉਂਗੀ, ਡ੍ਰੌਪਸ ਪਾਉਂਗੀ।
ਦੋ ਦੋ, ਤੇ ਉਹਦੇ ਨਾਲ ਅੱਖਾਂ ਹੀ ਸਹੀ ਹੋਣਗੀਆਂ। ਰੇਤਾ ਚੱਕਿਆ ਜਾਊਗਾ, ਫੇਰ ਕਿਤੇ ਨਹੀਂ ਜਾਊ, ਰੜਕ ਜੀ ਪਈ ਜਾਂਦੀ ਅੱਖਾਂ 'ਚ। ਤੇ ਚਲੋ ਜੀ, ਮੌਸਮ ਦੇ ਹਾਲਾਤ ਹੁਣ ਦੱਸਦੇ ਆ, ਹੋ ਸਕਦਾ ਕਿਤੇ ਨਾ ਕਿਤੇ ਮੀਂਹ ਵੀ ਜ਼ਰੂਰ ਪੈਂਦਾ ਹੋਵੇ, ਹਨਾ, ਕੋਈ ਪਤਾ ਨਹੀਂਗਾ, ਕਿਉਂਕਿ ਜਿਸ ਤਰ੍ਹਾਂ ਨਾਲ ਹਾਲਾਤ ਆ ਮੌਸਮ ਦੇ, ਇਸ ਤਰ੍ਹਾਂ ਇਦਾਂ ਲੱਗਦਾ ਕਿਤੇ ਮੀਂਹ ਵੀ ਪਿਆ ਪਿਆ ਹੋਊਗਾ ਜਾਂ ਪੈ ਰਿਹਾ। ਤੇ ਚਲੋ ਜੀ, ਵਲੌਗ ਦੇ ਇੱਥੇ ਹੀ ਕਰਦੇ ਐਂਡ। ਤੇ ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ ਹੁੰਦੇ ਨੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਇੱਕ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। Thank you so much everyone. ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ।